ਇੱਕ ਇੰਸਟਾਗ੍ਰਾਮ ਤੇ ਵੀਰ ਦਾ ਮੈਨੂੰ ਮੈਸੇਜ ਆਇਆ, ਉਹਨੇ ਦੋ ਤਿੰਨ ਵਾਰੀ ਮੈਨੂੰ ਮੈਸੇਜ ਕੀਤਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਫੋਨ ਕੀਤਾ, ਉਹ ਕਹਿੰਦਾ ਕਿ ਭਾਜੀ ਮੈਂ ਤੁਹਾਡੀਆਂ ਵੀਡੀਓ ਸੁਣਦਾ ਰਹਿਣਾ, ਕਾਫੀ ਕੁਝ ਤੁਹਾਡੀਆਂ ਵੀਡੀਓ ਦੇ ਵਿੱਚੋਂ ਦੇਖਿਆ ਤੇ ਕੁਝ ਕਹਿੰਦਾ ਮੈਨੂੰ ਆਪਣੇ ਨਾਲ ਰਿਲੇਟਡ ਲੱਗਾ। ਉਹਨੇ ਕਿਹਾ ਕਿ ਭਾਜੀ ਇੱਕ ਮੈਨੂੰ ਮਤਲਬ ਬੜੀ ਪਰੇਸ਼ਾਨੀ ਚੱਲ ਰਹੀ ਹੈ। ਕਹਿੰਦਾ ਕਿ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਇਕੱਠੇ ਖੇਡਦੇ ਸੀ ਕੋਈ ਗੇਮ, ਤੇ ਉਹਨਾਂ ਨੇ ਪਿੰਡ ਦੇ ਵਿੱਚ ਕੁਝ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਕਹਿੰਦੇ ਅਸੀਂ ਖਾਲੀ ਜਿਹੜੀ ਜਗ੍ਹਾ ਸੀ ਕੋਈ, ਉੱਥੇ ਲਿਆ ਕੇ ਪੌਦੇ ਕਿਤੋਂ ਫ੍ਰੀ ਮਿਲ ਰਹੇ ਸੀ, ਉਹ ਲਗਾ ਦਿੱਤੇ, ਥੋੜ੍ਹੀ ਬਹੁਤੀ ਸਫਾਈ ਵਗੈਰਾ ਕਰ ਦਿੱਤੀ ਜਿਹੜੀਆਂ ਉਹ ਸਾਂਝੀਆਂ ਥਾਵਾਂ ਸੀ ਗਰਾਊਂਡ ਦੇ ਘੇਰੇ ਘੇਰੇ। ਤੇ ਫਿਰ ਕਹਿੰਦੇ ਅਸੀਂ ਇਕੱਠੇ ਹੋ ਕੇ ਤੇ ਜਿਹੜੀਆਂ ਮੜੀਆਂ ਸੀ ਸਿਵਿਆਂ ਦੀ ਸਫਾਈ ਕੀਤੀ ਬੜੀ ਸੋਹਣੀ, ਕਹਿੰਦੇ ਅਸੀਂ ਕਹੀਆਂ ਦੇ ਨਾਲ ਪੱਧਰਾ ਥਾਂ ਕਰ ਦਿੱਤਾ ਤੇ ਆਪੇ ਹੀ ਕਹਿੰਦੇ ਅਸੀਂ ਲਿਆ ਕੇ ਕੰਧ ਨੂੰ ਰੰਗ ਕਰ ਦਿੱਤਾ, ਪੁਰਾਣੀ ਕੰਧ ਸੀ ਉਹ ਸਾਫ਼ ਕਰਕੇ ਉਹਨੂੰ ਰੰਗ ਕਰ ਦਿੱਤਾ। ਕਹਿੰਦੇ ਭਾਜੀ ਉਹ ਸਿਰਫ ਕੁਝ ਸਾਡੇ ਬਾਹਰ ਵਾਲੇ, ਕੁਝ ਕਹਿੰਦੇ ਜਿੰਨੇ ਕੁ ਅਸੀਂ 7-8 ਜਣੇ ਪਿੰਡ ਦੇ ਸੀ, ਤੇ ਅਸੀਂ ਆਪੇ ਹੀ ਸੋਚਿਆ, ਕਹਿੰਦੇ ਅਸੀਂ ਕਿਸੇ ਨੂੰ ਇਹ ਨਹੀਂ ਆਖਿਆ ਕਿ ਮਤਲਬ ਕੋਈ ਹੈਲਪ ਜਾਂ ਮਦਦ, ਬੂਟੇ ਸਾਨੂੰ ਫ੍ਰੀ ਮਿਲ ਗਏ, ਅਸੀਂ ਜਿੱਥੇ ਜਿੱਥੇ ਕਈ ਥਾਵਾਂ ਤੇ ਉਹ ਤੋੜ ਵੀ ਦਿੱਤੇ ਬੂਟੇ। ਕਹਿੰਦੇ ਕਿ ਅਸੀਂ ਇਦਾਂ ਕੀਤਾ ਤੇ ਸਾਨੂੰ ਹੋਰ ਨਜ਼ਰ ਨਾਲ, ਮਤਲਬ ਵੀ ਜਿੱਦਾਂ ਫੁਕਰੇ ਹੁੰਨੇ ਅਸੀਂ, ਹੈਨਾ, ਕੁਝ ਬੰਦਿਆਂ ਨੇ ਸਾਡੇ ਨਾਲ ਜਿੱਦਾਂ ਪਹਿਲਾਂ ਬੁਲਾਉਂਦੇ ਸੀ ਉਹ ਬੁਲਾਉਣਾ ਜਿਹਾ ਹਟ ਗਏ, ਸਾਡੇ ਨਾਲ ਅਜੀਬ ਜਿਹੇ ਤਰੀਕੇ ਨਾਲ ਦੇਖਣ ਲੱਗ ਪਏ। ਉਹ ਕਹਿੰਦਾ ਭਾਜੀ ਨਾ ਤੇ ਅਸੀਂ ਮਤਲਬ ਇਦਾਂ ਦਾ ਵਾ ਕਿ ਨਾ ਅਸੀਂ ਕੋਈ ਰਾਜਨੀਤੀ ਦੇ ਵਿੱਚ ਆਉਣਾ, ਕਿਉਂਕਿ ਉਹ ਛੋਟੀਆਂ ਉਮਰਾਂ ਸੀ, ਤੇ ਨਾ ਅਸੀਂ ਕਿਸੇ ਦੀ ਕੋਈ ਮਦਦ ਮੰਗੀ, ਆਪੇ ਹੀ ਅਸੀਂ ਆਖਿਆ ਵੀ ਯਾਰ ਵਿਹਲੇ ਆ, ਹੈਨਾ, ਆਪਾਂ ਇਦਾਂ ਕਰ ਲੈਂਦੇ ਹਾਂ। ਥੋੜ੍ਹੀਆਂ ਬਹੁਤੀਆਂ ਪਿੰਡ ਦੇ ਵਿੱਚ ਜਿਹੜੀਆਂ ਥਾਵਾਂ ਸੀ ਸਾਫ਼ ਕਰ ਦਿੱਤੀਆਂ, ਖਾਲੀ ਥਾਵਾਂ 'ਚ ਕਿਤੇ ਬੂਟੇ ਲਗਾ ਦਿੱਤੇ, ਉਹ ਇਕੱਠੇ ਹੋ ਕੇ ਖੇਡ ਲੈਣਾ। ਫਿਰ ਸੋਚਿਆ ਕਿ ਸਿਵੇ ਮੜੀਆਂ ਸਾਫ਼ ਕੀਤੀਆਂ, ਪੱਧਰੀਆਂ ਕਰਕੇ ਸੋਹਣੀ ਥਾਂ ਬਣਾ ਕੇ ਘਾਹ ਵਗੈਰਾ, ਤੇ ਉਹਦੇ ਜਿਹੜਾ ਸ਼ੈੱਡ ਸੀ ਜਾਂ ਕੰਧ ਸੀ ਕਹਿੰਦੇ ਉਹਨੂੰ ਅਸੀਂ ਰੰਗ ਕਰ ਦਿੱਤਾ। ਇਦਾਂ ਕਰਕੇ ਕਹਿੰਦਾ ਅਸੀਂ ਆਖਿਆ ਵੀ ਚਲੋ ਜੋ ਵੀ ਹੋਵੇਗਾ ਆਪਾਂ ਵੱਧ ਤੋਂ ਵੱਧ ਕਰਿਆ ਕਰਾਂਗੇ, ਠੀਕ ਹੈ। ਜਿੱਦਾਂ ਬਾਹਰ ਵਾਲੇ ਵੀ ਸੀ ਉਹਨਾਂ ਦੇ ਕੋਈ ਉਹਨਾਂ ਨੇ ਫੋਨ ਫਾਨ ਕੀਤਾ ਹੋਵੇਗਾ ਵੀ ਕੋਈ ਨਹੀਂ ਜੇ ਕੋਈ ਕੰਮ ਹੋਇਆ ਤਾਂ ਦੱਸਿਓ। ਇਸ ਗੱਲ ਤੋਂ ਕੁਝ ਜਿਹੜੇ ਮੋਹਤਬਾਰ ਸੀ, ਕਹਿੰਦਾ ਭਾਜੀ ਉਹ ਪਤਾ ਨਹੀਂ ਕਾਹਤੋਂ ਮਤਲਬ ਸਾਡੇ ਤੱਕ ਗੱਲ ਜੀ ਪਹੁੰਚੀ ਵੀ ਇਹ ਆਪੇ ਹੀ ਮਤਲਬ ਚੌਧਰੀ ਬਣੇ ਫਿਰਦੇ, ਨਾ ਕਿਸੇ ਨੂੰ ਪੁੱਛਦੇ ਆ। ਕਹਿੰਦਾ ਭਾਜੀ ਇਦਾਂ ਕਾਹਤੋਂ, ਅਸੀਂ ਕੀ ਮਾੜਾ ਕੀਤਾ? ਮੈਂ ਕਿਹਾ ਵੀ ਮਾੜਾ ਨਹੀਂ ਹੈ, ਕੁਝ ਪਿੰਡ ਦੇ ਵਿੱਚ ਕਰੈਕਟਰ ਹੁੰਦੇ ਆ ਜਿਹੜੇ ਇਦਾਂ ਸੋਚਦੇ ਆ ਕਿ ਸਾਡੇ ਤੋਂ ਬਿਨਾਂ ਕੋਈ ਕਿਵੇਂ ਕੰਮ ਕਰ ਲਿਆ, ਸਾਨੂੰ ਪੁੱਛਿਆ ਕਿਉਂ ਨਹੀਂ। ਉਹਨਾਂ ਦਾ ਕੋਈ ਰੋਲ ਨਹੀਂ ਹੈ, ਠੀਕ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਇੰਨਾ ਕੋਈ ਆਈਡੀਆ ਆ ਨਹੀਂ ਰਿਹਾ ਜਾਂ ਉਹ ਕਰ ਨਹੀਂ ਪਾ ਰਹੇ, ਪਰ ਤੁਸੀਂ ਉਹ ਬਿਨਾਂ ਪੁੱਛੇ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੂੰ ਲੱਗਾ ਵੀ ਇਹ ਤੇ ਮੈਨੂੰ ਕਰਨਾ ਚਾਹੀਦਾ ਸੀ, ਹੈ ਨਾ, ਵੀ ਜੇ ਮੈਂ ਖੁਦ ਅੱਗੇ ਲੱਗ ਕੇ ਕਰ ਨਹੀਂ ਸਕਿਆ ਤੇ ਜੇ ਇਹ ਮੈਨੂੰ ਪੁੱਛ ਲੈਂਦੇ ਤੇ ਮੈਂ ਨਾਲ ਤੁਰਦਾ ਤੇ ਮੇਰਾ ਵੀ ਹੋ ਜਾਂਦਾ ਵੀ ਉਹ ਸਾਥ ਦੇ ਰਿਹਾ, ਵੱਡਾ ਵਾ, ਇਹ ਜਵਾਕ ਕਰੀ ਜਾ ਰਿਹਾ। ਉਹ ਸਿਰਫ ਇੱਕ ਜਿਹੜਾ ਕ੍ਰੈਡਿਟ ਲੈਣਾ ਹੁੰਦਾ ਵਾ, ਇੱਕ ਜਿਹੜਾ ਆਪਣੇ ਆਪ ਨੂੰ ਸਮਝਣਾ ਕਿ ਜੋ ਹੋਵੇ ਪਿੰਡ ਦੇ ਵਿੱਚੋਂ ਮੇਰੀ ਸਲਾਹ ਜਾਂ ਮੇਰੀ ਅਗਵਾਈ ਜਾਂ ਮੇਰੀ ਸਰਪ੍ਰਸਤੀ ਹੇਠ ਹੋਵੇ, ਉਸ ਚੀਜ਼ ਨੂੰ ਠੇਸ ਵੱਜਦੀ ਹੈ। ਉਹ ਜਿਹੜੇ ਆਪੇ ਬਣੇ ਮੋਹਤਬਾਰ ਬੰਦੇ ਆ, ਜਿਹੜਾ ਬੰਦਾ ਸਿਆਣਾ ਹੋਵੇਗਾ, ਅਸੀਂ ਵੀ ਮਤਲਬ ਪਿੰਡ ਦੇ ਵਿੱਚ ਇੱਕ ਵਾਰੀ ਗਰਾਊਂਡ ਬਣਾ ਰਹੇ ਸੀ ਜਾਂ ਇਸ ਤਰ੍ਹਾਂ ਕੁਝ ਕਰ ਰਹੇ, ਕਈ ਬੰਦੇ ਹੁੰਦੇ ਜਿਹੜੇ ਦੂਰੋਂ ਮੋਟਰਸਾਈਕਲ ਤੇ ਲੰਘ ਰਹੇ ਹੋਣ, ਤੁਹਾਡੇ ਲਾਗੇ ਆ ਕੇ ਖਲੋ ਜਾਣਗੇ ਵੀ ਜਵਾਨੋ ਲੱਗੇ ਜੇ, ਬਹੁਤ ਵਧੀਆ। ਅਸੀਂ ਜਦੋਂ ਪਲੱਸ 2 ਤੋਂ ਬਾਅਦ ਵਾਲੀਬਾਲ ਦੀ ਇੱਕ ਗਰਾਊਂਡ ਦੇ ਵਿੱਚ ਝਗੜਾ ਹੋ ਗਿਆ, ਉਦੋਂ ਵੀ ਚਲੋ ਸਿਆਣੇ ਬੰਦੇ ਆਏ, ਦੂਸਰੀ ਗਰਾਊਂਡ ਬਣਾ ਰਹੇ ਸੀ, ਹਨਾ, ਤੇ ਕੁਝ ਬੰਦੇ ਸਾਡੇ ਕੋਲ ਆਪ ਪਹੁੰਚੇ, ਪਿੰਡ ਦੇ ਕਾਫੀ ਨੌਜਵਾਨ ਸੀ, ਉਹ ਦੂਜੀ ਗਰਾਊਂਡ ਜਿਹੜੀ ਵਾਲੀਬਾਲ ਦੀ ਤਿਆਰ ਕਰ ਰਹੇ ਸੀ, ਆਪ ਪਹੁੰਚੇ ਕਿ ਕੋਈ ਲੋੜ ਹੋਈ ਤਾਂ ਦੱਸਿਓ ਜਾਂ ਕਿੱਦਾਂ ਕਰਕੇ। ਉਹ ਬੰਦੇ ਹੋਣਗੇ ਜਿਹੜੇ ਤੁਹਾਨੂੰ ਕਰਦੇ ਦੇਖ ਕੇ ਦੂਰੋਂ ਆਪ ਤੁਹਾਡੇ ਤੱਕ ਆ ਕੇ ਖਲੋਣਗੇ ਕਿ ਬਹੁਤ ਵਧੀਆ ਕੰਮ ਕਰ ਰਹੇ ਜੇ, ਹੈਨਾ, ਜੇ ਟਰੈਕਟਰ ਦੀ ਜਾਂ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸਿਓ, ਮੈਂ ਲੈ ਆਵਾਂਗਾ। ਪਰ ਕੁਝ ਨੇ ਕਰਨਾ ਕੁਝ ਨਹੀਂ ਹੁੰਦਾ, ਸਿਰਫ ਇਸ ਗੱਲ ਦੀ ਹੈ ਕਿ ਮੈਂ ਇੱਥੇ ਬੈਠਾ, ਮੇਰੇ ਕੋਲ ਆ ਕੇ ਸਲਾਹ ਲਓ, ਮੇਰੇ ਘਰੇ ਆਓ ਜਾਂ ਮੇਰੇ ਤੱਕ ਪਹੁੰਚ ਕਰੋ, ਮੈਨੂੰ ਪੁੱਛੋ ਆ ਕੇ, ਮੈਂ ਕਿਉਂ ਤੁਹਾਡੇ ਕੋਲ ਆਵਾਂ, ਤੁਸੀਂ ਤੇ ਬੱਚੇ ਜੇ। ਉਹ ਸਿਰਫ ਉਹ ਜਿਨ੍ਹਾਂ ਦੀ ਸੋਚ ਦੇ ਵਿੱਚ ਚੌਧਰ ਹੁੰਦੀ ਹੈ, ਉਹ ਲੋਕ ਇਦਾਂ ਕਰਦੇ ਨੇ। ਇਹਦੇ ਦੋ ਹੱਲ ਨੇ, ਜਾਂ ਤੇ ਉਹਨਾਂ ਨੂੰ ਸਾੜ ਸੁੱਟਦੇ ਰਹਿਣ ਦਿਓ, ਹੈਨਾ, ਵੀ ਤੁਹਾਨੂੰ ਰੋਕ ਨਹੀਂ ਸਕਦੇ, ਸਿਰਫ ਇਦਾਂ ਹੀ ਕਦੀ ਇਹਦੇ ਕੋਲ ਬਹਿ ਕੇ ਕਹਿ ਤਾ, ਐਵੇਂ ਮੰਡੀਰਪੁਣਾ ਤੁਰਿਆ ਫਿਰਦਾ ਕਹੀਆਂ ਲੈ ਕੇ, ਜਾਂ ਉਹਨੂੰ ਕਹਿ ਤਾ ਜਾਂ ਉਹਨੂੰ ਕਹਿ ਤਾ, ਠੀਕ ਹੈ। ਜਾਂ ਤੇ ਇਹ ਸੋਚ ਲਓ ਕਿ ਇਹਨਾਂ ਦੀ ਪਰਵਾਹ ਕੋਈ ਨਹੀਂ ਹੈ, ਚੰਗੇ ਬੰਦੇ ਤੁਹਾਨੂੰ ਸ਼ਾਬਾਸ਼ ਦੇਣਗੇ ਹੀ ਦੇਣਗੇ। ਜਾਂ ਇਦਾਂ ਮੰਨ ਲਓ ਕਿ ਸਿਰਫ ਉਹਨਾਂ ਨੂੰ ਇੰਨੀ ਕੁ ਲੋੜ ਹੁੰਦੀ ਹੈ ਵੀ ਚਾਚਾ ਜੀ, ਤਾਇਆ ਜੀ ਜਾਂ ਭਾਈ ਸਾਹਿਬ, ਤੁਹਾਡੇ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਹਾਂ ਜੀ। ਉਹਨਾਂ ਨੂੰ ਇੰਨੀ ਲੋੜ ਆ, ਕੱਖ ਨਹੀਂ ਉਹਨਾਂ ਨੂੰ ਚਾਹੀਦਾ। ਗੋਡੀਆਂ ਹੱਥ ਲਾ ਕੇ ਕਹੋ ਜੀ ਆਹ ਆਪਾਂ ਮੜੀਆਂ ਸਾਫ਼ ਕਰਨ ਲੱਗੇ ਹਾਂ ਜਾਂ ਆਹ ਕੰਮ ਕਰਨ ਲੱਗੇ ਜਾਂ ਬੂਟੇ ਲਗਾਉਣ ਲੱਗੇ ਹਾਂ, ਆਇਓ ਸ਼ਾਮ ਨੂੰ ਤੁਸੀਂ ਵੀ ਬੈਠੇ ਉੱਥੇ, ਵੀ ਤੁਹਾਡੇ ਨਾਲ ਹੀ ਆ, ਬਜ਼ੁਰਗਾਂ ਦੇ ਨਾਲ ਹੀ ਆ। ਉਹਨਾਂ ਨੂੰ ਇੰਨਾ ਹੀ ਚਾਹੀਦਾ। ਜਾਂ ਤੇ ਉਹਨਾਂ ਨੂੰ ਜਿਹੜੀ ਖੁਰਾਕ ਚਾਹੀਦੀ ਆ ਉਹ ਪਾ ਦਿਓ ਜੋ ਮੰਗ ਰਹੇ ਆ। ਉਹਨਾਂ ਨੂੰ ਚੌਧਰ ਚਾਹੀਦੀ ਹੈ, ਸ਼ਾਬਾਸ਼ ਚਾਹੀਦੀ ਹੈ, ਵੀ ਬੱਲੇ ਬੱਲੇ ਚਾਹੀਦੀ ਹੈ, ਵੀ ਤੁਹਾਡੇ ਬਿਨਾਂ ਥੋੜਾ ਪਿੰਡ 'ਚ ਕੋਈ ਕੰਮ ਹੋ ਸਕਦਾ। ਤੇ ਜਾਂ ਉਹਨਾਂ ਨੂੰ ਇਗਨੋਰ ਕਰ। ਦੋ ਹੀ ਹੱਲ ਆ, ਤੀਸਰਾ ਇਹਨਾਂ ਦਾ ਹੱਲ ਕੋਈ ਨਹੀਂ। ਇਹ ਹਰੇਕ ਥਾਂ ਤੇ ਹੁੰਦੇ ਨੇ। ਮੈਂ ਪਿੰਡ ਪੱਧਰ ਤੇ ਤਾਂ ਕੁਝ ਨਹੀਂ ਕਰ ਰਿਹਾ, ਮੈਂ ਫੇਸਬੁੱਕ ਮੇਰੀ ਹੈ, YouTube ਹੈ, ਇਹਦੇ ਉੱਤੇ ਮੈਂ ਵੀਡੀਓ ਪਾ ਛੱਡਦਾ। ਪਿੱਛੇ ਜਿਹੇ ਜੋ ਮੇਰੇ ਦਿਮਾਗ 'ਚ ਆਉਂਦਾ ਸੀ ਮੈਂ ਬੋਲਿਆ। ਕੁਝ ਚੀਜ਼ਾਂ ਬਾਅਦ ਦੇ ਵਿੱਚ ਜਿਹੜੀਆਂ ਮੈਂ ਕਹਿੰਦਾ ਸੀ, ਹੈ ਨਾ, 6 ਮਹੀਨੇ ਬਾਅਦ, ਸਾਲ ਬਾਅਦ ਜਾ ਕੇ ਉਹ ਬੰਦੇ ਮੈਂ ਕਰਦੇ ਦੇਖੇ। ਅੰਮ੍ਰਿਤਪਾਲ ਸਿੰਘ ਬਾਰੇ ਮੈਂ ਬੋਲਿਆ, ਜਦੋਂ ਉਹ ਸੀਟ ਲੜੇ ਫਿਰ ਕਈਆਂ ਨੇ ਮਤਲਬ ਇਦਾਂ ਕੀਤਾ ਕਿ ਇਹ ਕਿਵੇਂ ਹੋ ਰਿਹਾ ਵਗੈਰਾ ਵਗੈਰਾ। ਮੈਂ ਤੁਹਾਨੂੰ ਦੱਸ ਰਿਹਾ, ਉਹ ਬੰਦੇ ਹਰੇਕ ਥਾਂ ਤੇ ਹੋਣਗੇ। ਮੈਂ YouTube ਤੇ ਤੇ Facebook ਤੇ ਵੀਡੀਓ ਪਾਉਣਾ, ਕਿਸੇ ਨਾਲ ਕੋਈ ਲੈਣ ਦੇਣ ਨਹੀਂ। ਤੁਸੀਂ ਵੀ ਗੱਲਾਂ ਕਰਦੇ ਹੋ ਆਪਸ ਵਿੱਚ ਪਰਸਨਲੀ, ਤੁਸੀਂ ਭਗਵੰਤ ਮਾਨ ਬਾਰੇ ਬੋਲਦੇ, ਜਾਂ ਸੁਖਬੀਰ ਬਾਦਲ ਨੂੰ ਸਜ਼ਾ ਲੱਗੀ, ਕਿਹੜਾ ਬੰਦਾ ਨਹੀਂ ਬੋਲਿਆ ਹੋਵੇਗਾ? ਕਿਸੇ ਪਿੰਡ ਦੀ ਸੱਥ ਦੇ ਵਿੱਚ ਹੋ ਸਕਦਾ ਇਹ ਗੱਲ ਨਾ ਹੋਈ ਹੋਵੇ ਕਿ ਵਧੀਆ ਹੋਇਆ ਹਨਾ ਇਹਨਾਂ ਨੂੰ ਸਜ਼ਾ ਲੱਗੀ ਹੈ। ਕਿਸੇ ਨੇ ਕਹਿਣਾ ਸਜ਼ਾ ਘੱਟ ਹੈ, ਕਿਸੇ ਨੇ ਕਹਿਣਾ ਠੀਕ ਹੈ ਜੀ, ਅਕਾਲ ਤਖਤ ਨੇ ਜੋ ਫੈਸਲਾ ਕੀਤਾ ਹੈ, ਹੁਣ ਗੋਲੀ ਥੋੜਾ ਮਾਰ ਦੇਣੀ ਸੀ ਉਹਨੂੰ, ਹਨਾ, ਮਤਲਬ ਇਹ ਥੋੜਾ ਪਰਕਰਮਾ ਦੇ ਵਿੱਚ ਫਾਹ ਲਾ ਦੇਣਾ ਹੈ, ਸਜ਼ਾ ਲਾਤੀ। ਇਹ ਦੋਵੇਂ ਸੋਚਾਂ ਜਿਹੜੀਆਂ ਆਪਸ ਵਿੱਚ ਕਿਤੇ ਨਾ ਕਿਤੇ ਬੈਠ ਕੇ ਇਹ ਗੱਲਾਂ ਬਾਤਾਂ ਕਰਦੀਆਂ, ਕੋਈ ਠੀਕ ਕਹਿ ਰਿਹਾ, ਕੁਝ ਗਲਤ ਕਹਿ ਰਿਹਾ, ਕੋਈ ਕਹਿ ਰਿਹਾ ਇਹਨਾਂ ਨੂੰ ਹੁਣ ਦੁਬਾਰਾ ਵੋਟ ਨਹੀਂ ਪਾਉਣੀ, ਕੋਈ ਕਹਿ ਰਿਹਾ ਜਦੋਂ ਅਕਾਲ ਤਖਤ ਨੇ ਮਾਫ ਕਰਤਾ ਭਾਈ ਫਿਰ ਇਹ ਦੁਬਾਰਾ ਤੇ ਚੋਣ ਲੜ ਹੀ ਸਕਦੇ। ਪਰ ਜੇ ਮੈਂ ਇੱਥੇ ਬੈਠ ਕੇ ਆਪਣਾ ਪੱਖ ਰੱਖਦਾ, ਇਹ ਆਂਦੇ ਬੋਲਦਾ ਬੜਾ ਬੜਾ ਸਿਆਣਾ ਬਣਿਆ।
ਇਹ ਤੇ اک ਇਹ ਆ ਨਾ ਕਿ ਵੀ ਤੁਹਾਡੇ ਤੱਕ ਹੀ ਰਹਿ ਕੇ ਗੱਲ ਕੀਤੀ ਜਾਵੇ। ਤੇ ਮੈਂ ਜਿਹੜੀ ਤੁਹਾਨੂੰ ਗੱਲ ਦੱਸਣ ਲੱਗਾ ਸੀ, ਇਹ ਜਿਹੜੇ ਲੋਕ ਹੁੰਦੇ ਨੇ, ਪਿੰਡ ਦੇ ਨਾਲ ਮਤਲਬ ਕੋਈ ਇਦਾਂ ਦਾ ਹੈ ਨਹੀਂ ਸੀ, ਪਰ ਕੁਝ ਬੰਦੇ ਮੇਰੀ ਵੀਡੀਓ ਥੱਲੇ 150, 200 ਕਮੈਂਟ ਆਇਆ, 150, 200 ਕਮੈਂਟ ਆਇਆ। ਉਹਦੇ ਵਿੱਚੋਂ ਮੰਨ ਲਓ 200 ਕਮੈਂਟ ਆਇਆ, ਉਹਦੇ ਵਿੱਚੋਂ 10 ਕਮੈਂਟ ਹੈ ਜਿਨ੍ਹਾਂ ਨੇ ਮੈਨੂੰ ਗਾਲਾਂ ਕੱਢੀਆਂ। 10 ਕਮੈਂਟਾਂ ਦੇ ਵਿੱਚ ਇਹ ਫੁਕਰਾ, ਲਾਹਣਤੀ, ਗੁਰੂ ਘਰ ਦਾ ਦੋਖੀ, ਇਹ ਚਵਲ ਹੈ, ਗਾਲ ਮੰਦਾ ਮੈਨੂੰ ਕੀਤਾ। ਤੁਸੀਂ ਦੇਖੋ, 200 ਕਮੈਂਟ ਦੇ ਵਿੱਚੋਂ 10 ਕਮੈਂਟ ਹੈ ਮੇਰੇ ਜਿਹੜੇ ਆਲੇ ਦੁਆਲੇ ਦੇ ਲੋਕ ਸੀ। ਉਹਨਾਂ 10 ਕਮੈਂਟਾਂ ਦਾ ਸਕਰੀਨਸ਼ਾਟ ਲੈ ਕੇ ਉਹਨੂੰ ਗਰੁੱਪ 'ਚ ਪਾ ਕੇ ਕਹਿਣਾ, ਵੇਖੋ ਗੁਰਜੀਤ ਦੀ ਕਿੰਨੀ ਕੁੱਤੇ ਖਾਣੀ ਹੋ ਰਹੀ ਹੈ। ਇਹ ਸਵਾਦ ਲੈਂਦੇ ਆ। ਇਹਦੇ ਵਿੱਚ ਕਾਹਦਾ ਸਵਾਦ ਹੈ? ਮੈਨੂੰ ਮਤਲਬ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ 200 ਕਮੈਂਟ ਦੇ ਵਿੱਚੋਂ 10 ਕਮੈਂਟ ਜਿਹੜੇ ਨੇ ਜਾਂ 5 ਕਮੈਂਟ ਜਿਹੜੇ ਨੇ, ਉਹ ਵੇਖਦੇ ਰਹਿੰਦੇ ਆ, ਪੜ੍ਹਿਆ, ਅੱਜ ਵੀ ਕੋਈ ਗਲਤ ਕਮੈਂਟ ਨਹੀਂ ਆਇਆ, ਅੱਜ ਵੀ ਨਹੀਂ ਆਇਆ। ਜੋ ਤੀਸਰੇ ਦਿਨ ਕਿਸੇ ਨੇ ਲਿਖਤਾ ਚਵਲ, ਲਾਹਣਤੀ, ਹੈ ਨਾ, ਇਹਦੇ ਛਿੱਤਰ ਮਾਰੋ, ਫੇਰ ਉਹਦਾ ਸਕਰੀਨਸ਼ਾਟ ਲੈ ਕੇ ਉਹ ਜਿਹੜਾ ਉਹਨਾਂ ਦਾ ਗਰੁੱਪ ਹੈ ਉਹਦੇ ਵਿੱਚ ਪਾ ਕੇ ਕਹਿਣਾ ਕਿ ਆਹ ਲਾਹ ਪਾ ਕਰਾਉਣ ਡਿਆ ਜੇ, ਹੈ ਨਾ। ਤੁਸੀਂ ਇਹ ਗੱਲ ਦੱਸੋ ਕਿ ਮੈਂ 200 ਨੂੰ ਦੇਖਾਂ ਕਿ ਪੰਜਾਂ ਨੂੰ ਦੇਖਾਂ? ਜੇ 100 ਦੇ ਬਦਲੇ 100 ਵੀ ਆ ਜਾਏਗਾ ਤਾਂ ਕੀ ਮੈਂ ਆਪਣੀ ਸੋਚ ਛੱਡ ਦਾਂਗਾ? ਕੀ ਮੈਂ ਸੋਚਣਾ ਛੱਡ ਦਾਂਗਾ ਕਿ ਨਹੀਂ ਯਾਰ, 100 ਬੰਦਾ ਜਿਹੜਾ ਵਾ ਉਹ ਤੇ ਮੈਨੂੰ ਕਹਿ ਰਿਹਾ ਹੈ ਕਿ ਇਹ ਲਾਹਣਤੀ ਹੈ, ਇਹ ਫੁਕਰਾ ਵਾ, ਇਹ ਚਵਲ ਹੈ, ਇਦਾਂ ਕਰ ਰਿਹਾ। ਮੇਰੇ ਵੱਲੋਂ 150 ਆ ਜੇ, 50 ਹੀ ਮੈਨੂੰ ਚੰਗੇ ਆਉਣ, ਮੈਂ ਤਾਂ ਤਾਂ ਵੀ ਨਹੀਂ ਛੱਡਾਂਗਾ ਆਪਣੀ ਸੋਚ। ਮੈਂ ਭੀੜ ਨੂੰ ਦੇਖ ਕੇ ਥੋੜ੍ਹਾ ਆਪਣਾ ਜਿਹੜਾ ਇਰਾਦਾ ਜਾਂ ਆਪਣੀ ਸੋਚ ਤਬਦੀਲ ਕਰਾਂਗਾ। ਪਰ ਉਹ ਦੇਖੋ, ਜਿਨ੍ਹਾਂ ਨਾਲ ਮੇਰਾ ਵਾਹ ਵਾਸਤਾ ਕੋਈ ਨਹੀਂ, ਜਿਨ੍ਹਾਂ ਨੂੰ ਮੈਂ ਕਦੀ ਮਾੜੀ, ਕਦੀ ਚੰਗੀ, ਜਾਂ ਮੈਂ ਆਪਣੇ ਪਿੰਡ ਬਾਰੇ ਕਦੀ ਮਾੜਾ ਨਹੀਂ ਬੋਲਿਆ। ਜਿਹੜੇ ਵੀਰ ਨੇ ਮੈਨੂੰ ਫੋਨ ਕੀਤਾ, ਮੈਂ ਉਹਦੇ ਵਾਸਤੇ ਗੱਲ ਕਰ ਰਿਹਾ ਕਿ ਇਹ ਸੋਚ ਕੇ ਵੀ ਤੁਸੀਂ ਤੇ ਚਲੋ ਪਿੰਡ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਜੇ, ਮੈਂ ਤੇ ਪਿੰਡ ਦੇ ਵਿੱਚ ਵੀ ਨਹੀਂ ਕੰਮ ਕਰ ਰਿਹਾ। ਮੈਂ ਆਪਣੇ ਤੌਰ ਤੇ ਇੱਕ YouTube, ਇੱਕ Facebook ਤੇ ਆਪਣੀ ਗੱਲ ਕਰਦਾ ਜਾਂ ਲਿਖ ਕੇ ਕਵਿਤਾ ਜਾਂ ਪੋਸਟ ਪਾਉਣਾ, ਉਹਦੇ ਵਿੱਚ ਵੀ ਬੰਦੇ ਉਡੀਕਦੇ ਨੇ ਕਿ ਇਹਨੂੰ ਕਦੋਂ ਗਾਲ ਕੱਢੀ ਜਾਵੇ ਕਿ vairowal ਸਿਰੇ ਦਾ ਚਵਲ ਬੰਦਾ। ਉਹ ਸਕਰੀਨਸ਼ਾਟ ਲੈ ਕੇ ਗਰੁੱਪ 'ਚ ਪਾ ਕੇ, ਆ ਪੈਣ ਡਈਆਂ ਜੇ ਲਾਹਨਤਾਂ, ਆ ਪੈਣ ਡਏ ਜੇ ਇਹਨੂੰ ਸਰੋਪੇ। ਪਤਾ ਨਹੀਂ ਉਹਦੇ ਵਿੱਚ ਉਹਨਾਂ ਨੂੰ ਠੰਡ ਕੀ ਪੈਂਦੀ ਹੈ, ਹਨਾ, ਉਹਦੇ ਵਿੱਚੋਂ ਉਹ ਸਵਾਦ ਕੀ ਆਉਂਦਾ ਹੈ। ਤੇ ਮੈਨੂੰ ਇਸ ਗੱਲ ਨਾਲ ਮਤਲਬ ਕੋਈ ਨਹੀਂ ਹੈ ਜੇ ਇਦਾਂ ਸਵਾਦ ਆ ਰਿਹਾ ਏ, ਪਰ ਮੈਂ ਤੇ 200 ਕਮੈਂਟ ਦੇਖ ਰਿਹਾ ਨਾ, ਕਦੀ ਕਿਸੇ ਬੰਦੇ ਨੇ, ਮੈਂ ਆਪਣੇ ਤੌਰ ਤੇ ਸੋਚਦਾ, ਇਹ ਨਹੀਂ ਕਿਹਾ ਕਿ ਯਾਰ ਬਹੁਤ ਵਧੀਆ, ਹਨਾ, ਬਹੁਤ ਲੋਕੀ ਐਪਰੀਸ਼ੀਏਟ ਕਰਦੇ ਆ ਜਾਂ ਤੇਰੀ ਗੱਲ ਕਰਦੇ ਆ ਜਾਂ ਕਹਿੰਦੇ ਆ, ਠੀਕ। ਕੁਝ ਜਿਹੜੇ ਤੇ ਮੇਰੇ ਮਿੱਤਰ ਹੈਗੇ ਨੇ ਉਹ ਤੇ ਗੱਲ ਕਰਦੇ ਹੀ ਆ, ਹੈਨਾ, ਕਿ ਪਰ ਉਹ ਬੰਦੇ ਜਿਹੜੇ ਸਵਾਦ ਲੈਂਦੇ ਨੇ, ਹੈਨਾ, ਜਾਂ ਤੇ ਇਹ ਕਰ ਲਓ ਕਿ ਉਹਨਾਂ ਦੇ ਗੋਡੀਆਂ ਹੱਥ ਲਾ ਕੇ ਕਹੋ ਕਿ ਭਾਜੀ ਤੁਸੀਂ ਜੇ ਮਤਲਬ ਮੇਨ ਪਿੰਡ ਦੇ ਤੁਸੀਂ ਜੇ, ਆਪਾਂ ਤੇ ਮੇਨ, ਹਨਾ, ਤੁਹਾਡੇ ਨਾਲ ਹੀ ਗੱਲ ਕਰਕੇ ਤੁਹਾਡੀ ਸਲਾਹ ਨਾਲ ਚੱਲਣਾ, ਜਾਂ ਤੇ ਉਹਨਾਂ ਨੂੰ ਥੋੜ੍ਹੀ ਜਿਹੀ ਖੁਰਾਕ ਪਾ ਦਿਓ, ਜਿਹੜਾ ਉਹ ਚੋਗਾ ਭਾਲਦੇ ਨੇ ਉਹ ਚੋਗਾ ਸੁੱਟ ਕੇ ਗੋਡੀਆਂ ਹੱਥ ਲਾ ਕੇ, ਭਾਜੀ ਤੁਹਾਡੇ ਨਾਲ ਆ, ਤੁਹਾਡੇ ਬਿਨਾਂ ਆਪਾਂ, ਹਨਾ, ਇਕੱਲੇ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਮੋਹਤਬਰ ਬੰਦੇ ਜੇ। ਉਹਨਾਂ ਨੂੰ ਸਿਰਫ ਇੰਨਾ ਚਾਹੀਦਾ ਕਿ ਸਾਨੂੰ ਕਹੋ ਕਿ ਅਸੀਂ ਮੋਹਤਬਰ ਬੰਦੇ ਹਾਂ, ਤੇ ਉਹ ਫਿਰ ਤੁਸੀਂ ਜੋ ਮਰਜ਼ੀ ਕਰ ਦਿਓ ਭਾਵੇਂ, ਹਨਾ, ਵੀ ਪੱਟ ਵੀ ਦਿਓ ਭਾਵੇਂ ਦੋ ਚਾਰ ਬੂਟੇ, ਕੋਈ ਗੱਲ ਨਹੀਂ।
ਤੇ ਨਹੀਂ ਆਪਣਾ ਕੰਮ ਕਰੋ। ਉਹਨਾਂ ਨੂੰ ਇਹ ਸਕਰੀਨਸ਼ਾਟ ਲੈਣ ਵਾਲੇ ਜਾਂ ਬਾਕੀ ਜਿਹੜੇ ਸਾੜ ਸੁੱਟਦੇ ਆ, ਮੰਡੀਰ ਅੱਗੇ ਤੁਰੀ ਫਿਰਦੀ, ਬੂਟੇ ਲਾਈ ਜਾਂਦੀ ਆ, ਬਿਨਾਂ ਪੁੱਛੇ ਮੜੀਆਂ ਦੀ ਕੰਧ ਨੂੰ ਰੰਗ ਕਰਤਾ, ਫਿਰ ਉਹਨਾਂ ਨੂੰ ਕਰੀ ਜਾਣ ਦਿਓ। ਜਿਹੜਾ ਪਿੰਡ ਦਾ ਤੁਹਾਡਾ ਸਰਪੰਚ ਹੋਵੇਗਾ ਜਾਂ ਸਿਆਣਾ ਮੈਂਬਰ ਹੋਵੇਗਾ, ਉਹ ਤੁਹਾਡੇ ਤੱਕ ਆਪੇ ਸੰਪਰਕ ਕਰੇਗਾ ਕਿ ਜਵਾਨੋ ਬਹੁਤ ਵਧੀਆ ਕੰਮ ਕੀਤਾ। ਜਿਹਦੇ ਦਿਲ ਦੇ ਵਿੱਚ ਚੌਧਰ ਨਹੀਂ ਹੋਵੇਗੀ, ਜਿਹਨੂੰ ਚੌਧਰ ਦੀ ਭੁੱਖ ਨਹੀਂ ਹੋਵੇਗੀ, ਉਹ ਮਤਲਬ ਕੁਦਰਤੀ ਤੌਰ ਤੇ ਤੁਹਾਡੀ ਨਜ਼ਰ ਦੇ ਵਿੱਚ ਸਤਿਕਾਰਯੋਗ ਹੋਵੇਗਾ, ਉਹ ਤੁਹਾਡੇ ਤੱਕ ਪਹੁੰਚ ਜ਼ਰੂਰ ਕਰੇਗਾ। ਮੇਰਾ ਵੀ ਇੱਕ ਮਿੱਤਰ ਸੀ ਜਿਹਨੇ ਪਿੰਡ ਦੇ ਵਿੱਚ ਇਸ ਤਰ੍ਹਾਂ ਕੁਝ ਚੰਗੇ ਕੰਮ ਕੀਤੇ ਸੀ, ਪਰ ਜਿਹੜੇ ਚੰਗੇ ਸਿਆਣੇ ਲੋਕ ਸੀ ਉਹਨਾਂ ਤੱਕ ਜਾਣਾ ਨਹੀਂ ਪਿਆ, ਉਹ ਆਪ ਨਾਲ ਆ ਗਏ ਕਿ ਦੱਸੀਂ ਕੋਈ ਲੋੜ ਹੋਈ ਤੇ। ਹੁੰਦਾ ਏ, ਹਰੇਕ ਪਿੰਡ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ। ਜਦੋਂ ਚੰਗਾ ਕਰੋਗੇ ਉਦੋਂ ਵੀ ਤੁਹਾਡੇ ਤੱਕ ਚੰਗੇ ਲੋਕ ਪਹੁੰਚ ਜਾਣਗੇ, ਜਦੋਂ ਤੁਸੀਂ ਕੁਝ ਮਾੜਾ ਕਰੋਗੇ ਤੇ ਮਾੜੇ ਵੀ ਤੁਹਾਡੇ ਤੱਕ ਆਪੇ ਪਹੁੰਚ ਕਰ ਹੀ ਲੈਣਗੇ। ਸੋ ਇਸ ਕਰਕੇ ਮਤਲਬ ਆਪਣੀ ਸੋਚ ਜਾਂ ਆਪਣਾ ਇਰਾਦਾ ਜਾਂ ਆਪਣਾ ਰਾਹ ਜਿਹੜਾ ਕਿਸੇ ਕਰਕੇ ਛੱਡਣ ਦੀ ਲੋੜ ਨਹੀਂ। ਜੋ ਕੁਝ ਮੇਰਾ ਬੋਲਣ ਨੂੰ ਦਿਲ ਕਰਦਾ, ਜੋ ਕੁਝ ਮੇਰਾ ਕਰਨ ਨੂੰ ਦਿਲ ਕਰਦਾ, ਕਰ ਲਈਦਾ ਏ। ਮੈਂ ਇਹ ਸੋਚਾਂ ਕਿ ਮੇਰੇ ਪਿੰਡ ਦੇ ਵਿੱਚ ਫਲਾਨੀ ਗਲੀ ਦੇ ਵਿੱਚ ਆਹ ਬੰਦਾ ਜਿਹੜਾ ਉਹਨੇ ਨਹੀਂ ਖੁਸ਼ ਹੋਣਾ ਜੇ ਮੈਂ ਇੱਦਾਂ ਕੀਤਾ, ਮੈਨੂੰ ਉਹਦੀ ਕੀ ਪਰਵਾਹ। ਮੈਂ ਮਤਲਬ ਇੱਕ ਸੋਚ ਸਕਦਾ ਕਿ ਉਹਦੀ ਪਰਵਾਹ ਕਰਕੇ ਚੱਲੋ ਜਿਹੜਾ ਤੁਹਾਡੀ ਪਰਵਾਹ ਕਰਦਾ ਹੈ। ਉਸ ਦੀ ਦਿਲ ਦੇ ਵਿੱਚ ਡਰ ਲੈ ਕੇ ਚੱਲੋ ਕਿ ਯਾਰ ਉਹ ਬੰਦਾ ਕਿਤੇ ਗੁੱਸੇ ਨਾ ਹੋ ਜੇ ਜਿਹੜਾ ਇਸ ਕਰਕੇ ਕੋਈ ਕੰਮ ਕਰਦਾ ਏ। ਜਿਵੇਂ ਮੈਂ ਮਿਸਾਲ ਦੇ ਤੌਰ ਤੇ ਤੁਹਾਨੂੰ ਦੱਸਦਾ, ਜਿਹੜਾ ਬੰਦਾ ਇਹ ਲੈ ਕੇ ਚੱਲਦਾ ਨਾ, ਯਾਰ ਮੈਂ ਗੁਰਜੀਤ ਦੀ ਸਲਾਹ ਲੈ ਲਾਂ ਇੱਕ ਵਾਰੀ, ਮੈਂ ਯਾਰ ਗੁਰਜੀਤ ਨੂੰ ਪੁੱਛਿਆ ਨਹੀਂ, ਆਹ ਕੰਮ ਕਰਨ ਲੱਗਿਆ ਵੀ ਉਹ ਗੁੱਸਾ ਨਾ ਕਰ ਜੇ, ਹੈ ਕੋਈ ਬੰਦਾ? ਮੈਂ ਉਸ ਦੀ ਪਰਵਾਹ ਕਰਾਂਗਾ ਜਿਹੜੇ ਮੇਰੀ ਪਰਵਾਹ ਕਰਦਾ ਹੋਵੇਗਾ ਕਿ ਮੈਨੂੰ ਗੁਰਜੀਤ ਦੀ ਇੱਕ ਵਾਰੀ ਸਲਾਹ ਲੈ ਲੈਣੀ ਚਾਹੀਦੀ ਹੈ। ਮੈਂ ਉਹਦੀ ਸਲਾਹ ਜ਼ਰੂਰ ਲਵਾਂਗਾ ਕਿ ਆਹ ਕੰਮ ਕਰਨ ਲੱਗਾ ਯਾਰ ਤੈਨੂੰ ਕਿੱਦਾਂ ਲੱਗੂਗਾ। ਤੇ ਜਿਹੜੇ ਬੰਦੇ ਨੇ ਮੈਨੂੰ ਨਹੀਂ ਕਦੀ ਪੁੱਛਿਆ ਤੇ ਮੈਂ ਉਹਦੀ ਪਰਵਾਹ ਕਿਉਂ ਕਰਾਂ? ਸੋਚ ਕੇ ਦੇਖਿਓ ਆਪਣੇ ਦਿਮਾਗ ਦੇ ਵਿੱਚ, ਜਿਸ ਬੰਦੇ ਨੇ ਕਦੀ ਤੁਹਾਡੀ ਪਰਵਾਹ ਨਹੀਂ ਕੀਤੀ, ਕਦੀ ਕਿਸੇ ਪਿੰਡ ਵਾਲੇ ਨੇ ਤੁਹਾਡਾ ਫਿਕਰ ਕੀਤਾ ਹੈ, ਜੋ ਵੀ ਤੁਹਾਡਾ ਨਾਮ ਹੈ, ਆਪਣੇ ਆਪ ਸੋਚ ਕੇ ਦੇਖਿਓ, ਕੋਈ ਬੰਦਾ ਕੁਛ ਕਰਨ ਲੱਗਾ, ਕੁਛ ਬਣਾਉਣ ਲੱਗਾ, ਕੁਛ ਢਾਉਣ ਲੱਗਾ, ਉਹਨੇ ਕਦੀ ਤੁਹਾਡੀ ਪਰਵਾਹ ਕੀਤੀ ਹੈ? ਤੇ ਮੈਂ ਪਿੰਡ ਦੇ ਵਿੱਚ ਜਿਹੜੇ ਬੰਦੇ ਦੀ ਉਸ ਦੀ ਪਰਵਾਹ ਕਿਉਂ ਕਰਾਂ ਕਿ ਉਹ ਕੀ ਸੋਚੇਗਾ, ਉਹ ਕੀ ਸੋਚੇਗਾ, ਉਹ ਕੀ ਕਹੇਗਾ, ਕਹੀ ਜਾਵੇ। ਮੈਂ ਉਹਦੀ ਪਰਵਾਹ, ਉਹਦੀ ਮਤਲਬ ਦਿਲ ਦੇ ਵਿੱਚ ਡਰ ਲੈ ਕੇ ਚੱਲਦਾ ਜਿਹੜਾ ਮੇਰਾ ਡਰ ਲੈ ਕੇ ਚੱਲਦਾ ਹੈ, ਜਿਹੜਾ ਕੁਛ ਕਰਨ ਤੋਂ ਪਹਿਲਾਂ ਇਹ ਸੋਚਦਾ ਗੁਰਜੀਤ ਨੂੰ ਇੱਕ ਵਾਰੀ ਪੁੱਛ ਲਈਏ ਯਾਰ, ਉਹਦੀ ਸਲਾਹ ਲੈ ਲਈਏ। ਮੈਂ ਉਸ ਦੀ ਸਲਾਹ ਲਵਾਂਗਾ ਜਿਹੜੀ ਮੇਰੀ ਕੋਈ ਅਹਿਮੀਅਤ ਰੱਖਦਾ, ਮੇਰੀ ਸਲਾਹ ਲੈਂਦਾ। ਇਸ ਕਰਕੇ ਆਪੋ ਆਪਣੇ ਥਾਂ ਉਹਦਾ ਡਰ, ਉਹਦਾ ਤੌਖਲਾ ਰੱਖਿਆ ਕਰੋ ਜਿਹੜਾ ਬੰਦਾ ਤੁਹਾਡਾ ਡਰ ਜਾਂ ਦਿਲ ਦੇ ਵਿੱਚ ਤੁਹਾਡਾ ਸਤਿਕਾਰ ਲੈ ਕੇ ਚੱਲਦਾ ਕਿ ਯਾਰ ਉਹਦੇ ਪੁੱਛੇ ਬਿਨਾਂ ਮੈਂ ਨਹੀਂ ਕਰ ਸਕਦਾ, ਇੱਕ ਵਾਰੀ ਮੈਂ ਉਹਨੂੰ ਜ਼ਰੂਰ ਪੁੱਛਣਾ, ਫਿਰ ਤੁਸੀਂ ਉਹਦੀ ਸਲਾਹ ਲੈ ਸਕਦੇ ਹੋ।